ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਜਗਰਾਉਂ ਸ਼ਹਿਰ ਤੋਂ ਇੱਕ ਬਹੁਤ ਹੀ ਸ਼ਾਨਦਾਰ ਘਰ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਜਿਸ ਦਾ ਰੇਟ ਵੀ ਬਿਲਕੁਲ ਜਾਇਜ਼ ਰਹਿਣ ਵਾਲਾ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਘਰ ਬਣਿਆ ਬਹੁਤ ਸੋਹਣਾ ਹੋਇਆ ਜੀ। ਆਹ ਦੇਖੋ, ਸੱਤ ਫੁੱਟ ਦਾ ਗੇਟ ਲੱਗਿਆ ਹੋਇਆ ਘਰ ਦੇ ਅੱਗੇ ਤੇ ਗੱਡੀ ਆਰਾਮ ਨਾਲ ਜਾਣੀ ਕਿ ਪਾਰਕ ਹੁੰਦੀ ਹੈ ਘਰ ਦੇ ਵਿੱਚ, ਵੱਡੀ ਗੱਡੀ ਵੀ ਆਰਾਮ ਨਾਲ ਪਾਰਕ ਹੁੰਦੀ ਆ। ਘਰ ਦਾ ਸਾਰਾ ਕੰਮ ਕੰਪਲੀਟ ਆ, ਕੋਈ ਕੰਮ ਕਰਵਾਉਣ ਦੀ ਲੋੜ ਨਹੀਂ, ਬਸ ਸਮਾਨ ਹੀ ਰੱਖਣਾ ਲਿਆ ਕੇ। ਆਹ ਦੇਖੋ, ਫਰੰਟ ਤੇ ਆਪਾਂ ਨੂੰ ਲੋਹੇ ਦੀ ਪੌੜੀ ਮਿਲ ਜਾਣੀ ਆ। ਆਹ ਦੀਵਾਰ ਦੇ ਉੱਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਜਾਣੀ ਕਿ ਸਾਫ਼ ਸੁਥਰਾ ਘਰ ਬਣਿਆ ਹੋਇਆ ਜੀ। ਤੇ ਆਹ ਆ ਗਿਆ ਜੀ ਲੌਬੀ ਏਰੀਆ, ਲੌਬੀ ਵੀ ਪੂਰੀ ਖੁੱਲ੍ਹੀ ਡੁੱਲੀ ਆ। ਇਸ ਘਰ ਦੇ ਵਿੱਚ ਦੋ ਬੈੱਡਰੂਮ ਮਿਲ ਜਾਣੇ ਆਪਾਂ ਨੂੰ ਵਧੀਆ, ਜਾਣੀ ਕਿ ਉਹ ਵੀ ਖੁੱਲ੍ਹੇ ਡੁੱਲੇ ਬੈੱਡਰੂਮ ਨੇ। ਇੱਕ ਕਿਚਨ ਆ, ਵੈਂਟੀਲੇਸ਼ਨ ਲਈ ਜਗ੍ਹਾ ਛੱਡੀ ਹੋਈ ਆ ਲੌਬੀ ਦੇ ਵਿੱਚ ਦੀ। ਇੱਕ ਬੈੱਡਰੂਮ ਇਹਦੇ ਨੀਚੇ ਬਣਿਆ ਹੋਇਆ, ਇੱਕ ਉੱਪਰ। ਡਬਲ ਸਟੋਰੀ ਕੋਠੀ ਹੈ ਇਹ। ਤੇ ਆ ਫਰੰਟ ਤੇ ਵਾਸ਼ ਬੇਸਿਨ ਲੱਗਿਆ ਹੋਇਆ, ਇਹਦੇ ਨਾਲ ਹੀ ਬਾਥਰੂਮ ਜੀ। ਤੇ ਇੱਥੇ ਸਿੰਪਲ ਸ਼ੀਟ ਲੱਗੀ ਹੋਈ ਆ। ਦੋ ਬਾਥਰੂਮ ਨੀਚੇ ਆ, ਇੱਕ ਬਾਥਰੂਮ ਉੱਪਰ ਆ। ਤੇ ਆ ਗਿਆ ਜੀ ਬੈੱਡਰੂਮ। ਬੈੱਡਰੂਮ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਇਹਦੇ 'ਚ ਵੈਂਟੀਲੇਸ਼ਨ ਲਈ ਵਿੰਡੋ ਛੱਡੀ ਗਈ ਆ। ਆਹ ਦੇਖੋ, ਤੇ ਛੱਤ ਦੇ ਉੱਤੇ ਪੀਓਪੀ ਦਾ ਕੰਮ ਹੋਇਆ ਵਾ, ਯਾਨੀ ਕਿ ਸਾਰਾ ਬਹੁਤ ਵਧੀਆ ਕੰਮ ਹੋਇਆ ਵਾ। ਦੇਖੋ, ਪੂਰਾ ਸੋਹਣਾ ਘਰ ਬਣਿਆ ਹੋਇਆ। ਤੇ ਇਹਦੇ ਨਾਲ ਹੀ ਆ ਗਿਆ ਜੀ ਕਿਚਨ। ਕਿਚਨ ਦਾ ਵੀ ਸਾਰਾ ਕੰਮ ਕੰਪਲੀਟ ਆ। ਆਹ ਦੇਖੋ ਕਿਚਨ, ਇਹ 'ਚ ਵੀ ਬਾਕਸ ਵਗੈਰਾ ਸਾਰੇ ਬਣੇ ਹੋਏ ਆ। ਟਾਇਲ ਪੱਥਰ ਦਾ ਵੀ ਸਾਰਾ ਕੰਮ ਓਕੇ ਆ, ਕੰਪਲੀਟ ਆ। ਜਿਹੜੇ ਬਾਕਸ ਬੁਕਸ ਬਣੇ ਵੀ ਪੂਰੇ ਵਧੀਆ ਬਣੇ ਹੋਏ ਆ, ਯਾਨੀ ਕਿ ਚਾਲੂ ਜਿਹਾ ਕੰਮ ਨਹੀਂ ਕੀਤਾ ਹੋਇਆ, ਵਧੀਆ ਯਾਨੀ ਕਿ ਬਣੇ ਹੋਏ ਆ ਪੂਰੇ। ਹੁਣ ਤੁਹਾਨੂੰ ਦਿਖਾਉਂਦੇ ਆ ਬਾਥਰੂਮ। ਆਹ ਆ ਗਿਆ ਜੀ ਬਾਥਰੂਮ, ਇਹਦੇ ਵਿੱਚ ਇੰਗਲਿਸ਼ ਸ਼ੀਟ ਲੱਗੀ ਹੋਈ ਆ। ਦੋਨੋਂ ਸ਼ੀਟਾਂ ਯਾਨੀ ਕਿ ਮਿਲ ਜਾਣੀਆਂ ਨੀਚੇ, ਇੰਗਲਿਸ਼ ਸ਼ੀਟ ਵੀ ਅਤੇ ਸਿੰਪਲ ਸ਼ੀਟ ਵੀ, ਹੈ ਨਾ। ਅਤੇ ਇਹਦੇ 'ਚ ਦੇਖੋ ਪੱਥਰ ਪੁੱਥਰ ਸਾਰਾ ਲੱਗਿਆ ਹੋਇਆ, ਵਧੀਆ ਘਰ ਬਣਿਆ ਹੋਇਆ ਜੀ ਪੂਰਾ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਮੰਗਿਆ। ਅਤੇ ਆਹ ਲੌਬੀ ਦੇ ਵਿੱਚ ਜੀ ਇੱਕ ਅਲਮਾਰੀ ਮਿਲ ਜਾਣੀ ਆਪਾਂ ਨੂੰ। ਅਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਉੱਪਰਲਾ ਕਮਰਾ ਅਤੇ ਨਾਲੇ ਆਸੇ-ਪਾਸੇ ਦਾ ਮਾਹੌਲ ਦਿਖਾਉਂਦੇ ਵੀ ਕਿੱਦਾਂ ਦੇ ਘਰ ਬਣੇ ਹੋਏ ਆਸੇ-ਪਾਸੇ। ਲੋਹੇ ਦੀਆਂ ਪੌੜੀਆਂ ਲੱਗੀਆਂ ਹੋਈਆਂ ਨੇ ਅਤੇ ਘਰ ਵੀ ਵਧੀਆ ਬਣੇ ਹੋਏ, ਯਾਨੀ ਕਿ ਬਾਕੀ ਹਰੇਕ ਦੀ ਯਾਨੀ ਕਿ ਜਿੰਨੇ ਵੀ ਕਸਟਮਰ ਆਉਂਦੇ ਸਾਰਿਆਂ ਦੀ ਡਿਮਾਂਡ ਹੁੰਦੀ ਆ ਵੀ ਗੱਡੀ ਲੱਗਣੀ ਚਾਹੀਦੀ ਹੈ ਨਾ। ਗੱਡੀ ਲੱਗਦੀ ਆ ਘਰ ਦੇ ਵਿੱਚ, ਖੁੱਲ੍ਹਾ ਡੁੱਲ੍ਹਾ ਘਰ ਆ। ਆਸੇ-ਪਾਸੇ ਵੀ ਪੂਰੇ ਵਧੀਆ ਘਰ ਮਿਲ ਜਾਣੇ ਆਪਾਂ ਨੂੰ। ਆਹ ਦੇਖੋ, ਉੱਪਰ ਚੁਬਾਰਾ ਪਾਇਆ ਹੋਇਆ, ਇਹਦਾ ਵੀ ਜੰਗਲਾ ਜੁੰਗਲਾ ਬੰਨਿਆ ਹੋਇਆ ਅਤੇ ਮੂਹਰੇ ਬਰਾਂਡਾ ਛੱਡਿਆ ਹੋਇਆ। ਇੱਕ ਕਮਰਾ ਬਣਿਆ ਹੋਇਆ ਇੱਥੇ ਅਤੇ ਲੈਟਰਿਨ ਬਾਥਰੂਮ ਬਣਿਆ ਹੋਇਆ। ਜੰਗਲੇ ਦਾ ਵੀ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ।
ਤੇ ਆਹ ਆ ਗਿਆ ਜੀ ਲੈਟਰਿਨ ਬਾਥਰੂਮ। ਆ ਫਰੰਟ ਤੇ ਲੈਟਰਿਨ, ਇੱਥੇ ਸੈਂਪਲ ਸੀਟ ਲੱਗੀ ਹੋਈ ਆ। ਇਹਦੇ ਨਾਲ ਹੀ ਆ ਗਿਆ ਜੀ ਬਾਥਰੂਮ। ਇਹਦੇ ਵਿੱਚ ਵੀ ਪੱਥਰ ਪੁੱਥਰ ਲੱਗਿਆ ਹੋਇਆ ਸਾਰਾ, ਟੂਟੀਆਂ ਵਗੈਰਾ ਦਾ ਕੰਮ ਸਾਰਾ ਕੰਪਲੀਟ ਆ। ਤੇ ਇਹਦੇ ਨਾਲ ਹੀ ਆ ਗਿਆ ਜੀ ਆ ਬੈੱਡਰੂਮ ਉੱਪਰ ਵਾਲਾ। ਉੱਪਰ ਵਾਲਾ ਜਿਹੜਾ ਬੈੱਡਰੂਮ ਹੈ ਲੌਕ ਆ ਹੁਣ, ਇਹਦੀ ਚਾਬੀ ਲਿਆਉਣੀ ਭੁੱਲ ਗਏ ਜੀ। ਬਾਕੀ ਜਦੋਂ ਤੁਸੀਂ ਦੇਖਣ ਆਓਗੇ ਉਦੋਂ ਦਿਖਾ ਦਾਂਗੇ ਖੋਲ੍ਹ ਕੇ। ਹੁਣ ਕਰਦੇ ਹਾਂ ਜੀ ਰੇਟ ਦੀ ਗੱਲ। ਰੇਟ ਮਾਲਕਾਂ ਨੇ ਚੌਵੀ ਲੱਖ ਰੁਪਇਆ ਇਸ ਘਰ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਇਹ ਘਰ ਲੈਣਾ ਚਾਹੁੰਦੇ ਆ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।